ਬਚਪਨ ਤੋਂ ਹੀ ਪੋਲੀਓ ਦੀ ਮਾਰ ਨਾਲ ਉਸ ਦੀਆਂ ਦੋਨੋਂ ਲੱਤਾਂ ਨਹੀਂ ਸਨ ਚੱਲਦੀਆਂ। ਮਾਪਿਆਂ ਨੂੰ ਆਪਣੀ ਔਲਾਦ ਦਾ ਫ਼ਿਕਰ ਵੱਢ-ਵੱਢ ਖਾ ਰਿਹਾ ਸੀ ਕਿ ਉਹਨਾਂ ਦਾ ਪੁੱਤਰ ਵੱਡਾ ਹੋ ਕੇ ਕਿਵੇਂ ਜ਼ਿੰਦਗੀ ਬਤੀਤ ਕਰੇਗਾ। ਇੱਕ ਰੱਬ ਦੀ ਮਾਰ ਅਤੇ ਦੂਜਾ ਘਰ ਵਿੱਚ ਅੱਤ ਦੀ ਗਰੀਬੀ। ਉਮਰ ਹਾਲੇ 14 ਕੁ ਸਾਲ ਦੀ ਹੋਈ, ਮਾਂ-ਪਿਓ ਵੀ ਅੱਗੜ-ਪਿੱਛੜ ਚੱਲ ਵਸੇ। ਹੁਣ ਜ਼ਿੰਮੇਵਾਰੀ ਦੀ ਪੰਡ ਸਿਰ ਉੱਤੇ ਆਣ ਪਈ। ਉਹਨਾਂ ਦਿਨਾਂ ਵਿੱਚ STD ਨਵੀਆਂ-ਨਵੀਆਂ ਖੁੱਲ੍ਹੀਆਂ ਸਨ। ਪਿੰਡ ਦੀ ਦਾਣਾ ਮੰਡੀ ਵਿੱਚ STD ਖੋਲ੍ਹੀ ਤਾਂ ਸੇਠ ਜੀ ਨੇ ਕਹਿ ਦਿੱਤਾ ਕਿ ਤੂੰ ਇੱਥੇ ਬੈਠ ਜਾਇਆ ਕਰ। ਬੜੇ ਚਾਅ ਅਤੇ ਉਮੀਦ ਨਾਲ ਉੱਥੇ ਬੈਠਣਾ ਸ਼ੁਰੂ ਕਰ ਦਿੱਤਾ। ਉਹਨਾਂ ਦਿਨਾਂ ਵਿੱਚ ਸੇਠ ਜੀ ਮਹੀਨੇ ਦੇ 300 ਰੁਪਏ ਤਨਖ਼ਾਹ ਵਜੋਂ ਦਿੰਦੇ ਸਨ। ਕੁਝ ਸਮਾਂ ਪਿਆ ਤਾਂ ਉਹ ਸੇਠ ਜੀ ਨੂੰ ਕਹਿਣ ਲੱਗਾ, "ਸੇਠ ਜੀ, ਜੇ ਤੁਸੀਂ ਇਜਾਜ਼ਤ ਦੇਵੋ ਤਾਂ ਸਾਹਮਣੇ ਵਿਹਲੀ ਪਈ ਦੁਕਾਨ ਵਿੱਚ ਮੈਂ ਮਾੜਾ-ਮੋਟਾ ਸੌਦਾ ਰੱਖ ਲਵਾਂ, ਮੇਰਾ ਗੁਜ਼ਾਰਾ ਹੋ ਜਾਵੇਗਾ।" ਸੇਠ ਨੂੰ ਤਰਸ ਆ ਗਿਆ ਅਤੇ ਉਸ ਨੇ ਹਾਮੀ ਭਰ ਦਿੱਤੀ। ਇੱਕ-ਦੁੱਕਾ ਗਾਹਕ ਸੌਦਾ ਲੈ ਜਾਇਆ ਕਰਦਾ ਸੀ। ਥੋੜ੍ਹਾ-ਬਹੁਤਾ ਚੱਲਦਾ ਕੰਮ ਦੇਖ ਕੇ ਕਿਸੇ ਰਿਸ਼ਤੇਦਾਰ ਵਿੱਚ ਪੈ ਕੇ ਰਿਸ਼ਤਾ ਕਰਵਾ ਦਿੱਤਾ। ਕਰਮਾਂ ਵਾਲੀ ਨੂੰ ਵੀ ਰੱਬ ਦੀ ਮਾਰ ਸੀ, ਲੱਤਾਂ ਉਸ ਦੀਆਂ ਵੀ ਨਹੀਂ ਸਨ ਚੱਲਦੀਆਂ। ਅੰਤ ਦੀ ਗਰੀਬੀ ਅਤੇ ਉੱਤੋਂ ਕੱਚਾ ਕੋਠਾ। ਪਰ ਹੁਣ ਹੌਸਲੇ ਇੱਕ ਤੋਂ ਦੋ ਹੋ ਚੁੱਕੇ ਸਨ। ਹੌਲੀ-ਹੌਲੀ ਦੁਕਾਨ ਦਾ ਕੰਮ ਰਿੜ੍ਹਨ ਲੱਗ ਪਿਆ। ਜਿਵੇਂ ਕਹਿੰਦੇ ਨੇ ਕਿ ਉਡਾਨ ਇਕੱਲੇ ਖੰਭਾਂ ਨਾਲ ਨਹੀਂ, ਹੌਸਲੇ ਨਾਲ ਹੁੰਦੀ ਹੈ। ਦ੍ਰਿੜ੍ਹ ਹੌਸਲੇ ਨਾਲ ਕਾਰੋਬਾਰ ਅੱਗੇ ਵਧਦਾ ਗਿਆ ਅਤੇ ਉੱਧਰ ਰੱਬ ਨੇ ਵੀ ਝੋਲੀ ਭਰ ਦਿੱਤੀ। ਘਰ ਨਵੇਂ ਨਰੋਏ ਪੁੱਤ ਨੇ ਪਿਛਲੀ ਪੀੜ੍ਹੀ ਨੂੰ ਪਿੱਛੇ ਛੱਡ ਤੰਦਰੁਸਤੀ ਨਾਲ ਜਨਮ ਲਿਆ। ਹੁਣ ਦਿਨ ਫਿਰ ਗਏ ਸਨ। ਦੁਕਾਨਦਾਰੀ ਵੀ ਪੂਰੀ ਸਿਖਰਾਂ 'ਤੇ ਚੱਲਣ ਲੱਗੀ। ਪੈਸਾ ਜੋੜ ਦੁਕਾਨ ਆਪਣੀ ਖਰੀਦ ਲਈ, ਜੋ ਕਿ ਸਮਝਦਾਰੀ ਵਾਲਾ ਫ਼ੈਸਲਾ ਸੀ, ਕਿਉਂਕਿ ਦੁਕਾਨਦਾਰੀ ਤੋਂ ਮਕਾਨ ਬਣ ਸਕਦਾ ਹੈ, ਮਕਾਨ ਤੋਂ ਦੁਕਾਨ ਬਣਾਉਣੀ ਮੁਸ਼ਕਲ ਹੈ। ਵਪਾਰ ਅੱਗੇ ਵਧਦਾ ਗਿਆ। ਕੱਚਾ ਮਕਾਨ ਕੋਠੀ ਵਿੱਚ ਤਬਦੀਲ ਹੋ ਗਿਆ। ਟਰਾਈਸਾਈਕਲ ਗੱਡੀਆਂ ਵਿੱਚ ਬਦਲ ਗਿਆ ਅਤੇ ਬੰਤਾ ਲੰਗੜਾ ਮੁਸ਼ਕਲਾਂ ਨੂੰ ਠੋਕਰ ਮਾਰ ਕੇ ਸਰਦਾਰ ਬਲਵੰਤ ਸਿੰਘ ਦੁਕਾਨਦਾਰ ਬਣ ਗਿਆ। ਜ਼ਿੰਦਗੀ ਬਦਲਦੀ ਹੈ, ਹੌਸਲਾ, ਕੋਸ਼ਿਸ਼ਾਂ ਰੰਗ ਲਿਆਉਂਦੀਆਂ ਹਨ। ਸਾਡੀ ਜ਼ਿੰਦਗੀ ਸਾਡੇ ਹੱਥ ਹੈ, ਉਸ ਨੂੰ ਅਸੀਂ ਮਰ-ਮਰ ਕੇ ਕੱਟਣਾ ਹੈ ਅਤੇ ਉੱਪਰ ਉੱਠ ਕੇ ਜਿਊਣਾ ਹੈ। ਬੰਤੇ ਨੇ ਅਪਾਹਿਜ ਹੁੰਦੇ ਹੋਏ ਵੀ ਕਦੇ ਹਿੰਮਤ ਨਹੀਂ ਹਾਰੀ। ਉਸ ਦੇ ਹੌਸਲੇ ਅਤੇ ਕੋਸ਼ਿਸ਼ਾਂ ਸਦਕਾ ਹੀ ਅੱਜ ਉਹ ਅਤੇ ਉਸ ਦਾ ਪਰਿਵਾਰ ਐਸ਼ੋ-ਆਰਾਮ ਦੀ ਜ਼ਿੰਦਗੀ ਜੀਅ ਰਹੇ ਹਨ।